ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਜੀ ਦਾ ਮੇਰੇ ਚੈਨਲ ਤੇ ਸਵਾਗਤ ਹੈ। ਮੈਂ ਅੱਜ ਬਣਾਵਾਂਗੀ ਜੀ ਕਲੀਆਂ ਵਾਲਾ ਸੂਟ। ਹਾਂਜੀ, ਕਲੀਆਂ ਮੈਂ ਪਹਿਲੇ ਪ੍ਰੈਸ ਕਰਕੇ ਕੱਪੜੇ ਨੂੰ ਪਾ ਲਵਾਂਗੀ ਇਦਾਂ। ਨਿਸ਼ਾਨੀ ਮੈਂ ਪਹਿਲੇ ਪ੍ਰੈਸ ਕਰਕੇ ਲਾ ਚੁੱਕੀ ਹਾਂ ਜੀ। ਹਾਂਜੀ, ਇਹਨੂੰ ਹੁਣ ਮੈਂ ਇਦਾਂ ਪਹਿਲੇ ਸਿੱਧੀ ਸੀਨ ਮਾਰ ਲਵਾਂਗੀ ਉੱਪਰ ਦੀ। ਹਾਂਜੀ, ਹੁਣ ਮੈਂ ਇਹਨੂੰ ਫੋਲਡ ਕਰਕੇ ਦੂਜੀ ਸਾਈਡ ਇਹਦੀ ਸੀਨ ਲਗਾਵਾਂਗੀ ਜੀ। ਐਵੇਂ ਆਪਾਂ ਸੀਨ ਲਗਾ ਲਾਂਗੇ ਜੀ। ਬਹੁਤ ਹੀ ਧਿਆਨ ਨਾਲ ਦੇਖਿਓ, ਬਹੁਤ ਹੀ ਆਸਾਨੀ ਦੇ ਨਾਲ ਕਲੀਆਂ ਪੈ ਕੇ ਤਿਆਰ ਹੋ ਜਾਂਦੀਆਂ ਜੀ। ਇਵੇਂ ਮੈਂ ਸੀਨ ਮਾਰ ਲਵਾਂਗੀ। ਆਪ ਸਭ ਧਿਆਨ ਨਾਲ ਦੇਖ ਲਓ। ਅਗਰ ਤੁਸੀਂ ਇਸ ਤਰ੍ਹਾਂ ਇੱਕ ਵਾਰੀ ਪਾ ਲਓਗੇ ਨਾ, ਤਾਂ ਬਹੁਤ ਹੀ ਆਸਾਨੀ ਦੇ ਨਾਲ ਤੁਹਾਡਾ ਇਹ ਡਿਜ਼ਾਈਨ ਪੈ ਕੇ ਤਿਆਰ ਹੋ ਜਾਵੇਗਾ। ਹਾਂਜੀ, ਐਵੇਂ ਮੈਂ ਚਲਾਈ ਜਾਵਾਂਗੀ ਮਸ਼ੀਨ ਜੀ। ਕਲੀਆਂ ਮੇਰੀਆਂ ਪੈ ਕੇ ਹੋ ਚੁੱਕੀਆਂ ਰੈਡੀ। ਹੁਣ ਮੈਂ ਦੂਜੀ ਸਾਈਡ ਪਾਵਾਂਗੀ ਜੀ। ਦੂਜੀ ਸਾਈਡ ਵੀ ਉਸੇ ਤਰ੍ਹਾਂ ਸੀਨ ਮਾਰ ਲਾਂਗੀ। ਹੁਣ ਮੈਂ ਇਸ ਤਰ੍ਹਾਂ ਹੀ ਗਲੇ ਨੂੰ ਵੀ ਫੱਟੀ ਲਗਾਵਾਂਗੀ। ਗਲੇ ਨੂੰ ਮੈਂ ਪਹਿਲੇ ਹੀ ਤਿਆਰ ਕਰ ਲਿਆ ਸੀਗਾ ਫੱਟੀ ਨੂੰ। ਇਹਦੇ ਵੀ ਆਪਾਂ ਸਾਈਡ ਦੇ ਵਿੱਚ ਸੈਂਟਰ 'ਚ ਸੀਨ ਦੇ ਕੇ ਫਿਰ ਆਪਾਂ ਸਾਈਡ ਤੇ ਇਹਦੇ ਪਾਈਪਿੰਗ ਦੇ ਦੇਵਾਂਗੇ, ਲੈਸ ਵਾਲੀ ਜਿਹੜੀ ਹੈਗੀ ਹੈ ਜੀ। ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਏਗਾ। ਇਸ ਤਰ੍ਹਾਂ ਆਪਾਂ ਕਰਕੇ ਨੀਚੇ ਇਹਨੂੰ ਲੈਸ ਦੇ ਦਾਂਗੇ ਜੀ। ਬਹੁਤ ਹੀ ਪਿਆਰੀ ਲੁੱਕ ਆਂਦੀ ਹੈ ਗਲੇ ਦੀ। ਆਪ ਵੀ ਇਸ ਤਰ੍ਹਾਂ ਇੱਕ ਵਾਰੀ ਬਣਾ ਕੇ ਟਰਾਈ ਜ਼ਰੂਰ ਕਰਿਓ ਔਰ ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੋ ਵੀ ਨਵੇਂ ਬਣੇ ਨੇ ਚੈਨਲ ਤੇ। ਤੁਹਾਨੂੰ ਇੱਕ ਇੱਕ ਡਿਟੇਲ ਦਿਆ ਕਰਾਂਗੀ ਜੀ ਮੈਂ, ਕਿਵੇਂ ਡਿਜ਼ਾਈਨ ਤਿਆਰ ਹੁੰਦੇ ਨੇ, ਕਿਉਂਕਿ ਸਿੱਖਣ ਵਾਲੀਆਂ ਭੈਣਾਂ ਲਈ ਬਹੁਤ ਹੀ ਵਧੀਆ ਮੌਕਾ ਜੀ। ਇਸ ਤਰ੍ਹਾਂ ਪਹਿਲੇ ਆਪਾਂ ਫੱਟੀ ਦੇ ਲਾਂਗੇ, ਫਿਰ ਅਸੀਂ ਗਲਾ ਉੱਪਰ ਜੋੜ ਦੇਵਾਂਗੇ ਜੀ। ਗਲੇ ਨੂੰ ਮੈਂ ਪਹਿਲੇ ਹੀ ਤਿਆਰ ਕਰਕੇ ਰੱਖਿਆ ਹੋਇਆ ਸੀ ਜੀ। ਗਲਾ ਮੇਰਾ ਕੱਟ ਕੇ ਹੋ ਗਿਆ ਜੀ ਰੈਡੀ। ਦੇਖੋ, ਇਹ ਮੇਰੀ ਫਾਈਨਲ ਲੁੱਕ ਹੈ ਬਣ ਗਈ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ ਕਲੀਆਂ ਵਾਲਾ।